ਅੰਮ੍ਰਿਤਸਰ ਹਕੀਮਾ ਗੇਟ ਅੱਜ ਇੱਕ ਵੱਡੀ ਵਾਰਦਾਤ ਹੁੰਦੀ ਹੈ। ਇੱਕ ਆਂਡਿਆਂ ਦੀ ਰੇਹੜੀ ਲਾਉਣ ਵਾਲੇ ਕੋਲ ਦੋ ਨੌਜਵਾਨ ਆਉਂਦੇ ਨੇ। ਉਹਨਾਂ ਵੱਲੋਂ ਆਂਡਿਆਂ ਦੀ ਰੇਹੜੀ ਲਾਉਣ ਵਾਲੇ ਉੱਤੇ ਤਿੰਨ ਫਾਇਰ ਕੀਤੇ ਜਾਂਦੇ ਨੇ। ਦੋ ਗੋਲੀਆਂ ਉਸ ਨੂੰ ਲੱਗਦੀਆਂ ਨੇ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ। ਉੱਥੇ ਪੁਲਿਸ ਅਧਿਕਾਰੀ ਵੀ ਪਹੁੰਚਦੇ ਨੇ ਤੇ ਮ੍ਰਿਤਕ ਦੇ ਪਰਿਵਾਰ ਵਾਲੇ ਵੀ ਪਹੁੰਚਦੇ ਨੇ। ਆਓ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਕਰਨ ਦੀ।
ਪਤਾ, ਮੇਰੀ ਛੋਟੀ ਸਿਸਟਰ ਨੂੰ ਪਤਾ, ਮੈਂ
ਨਹੀਂ ਨਹੀਂ, ਇਹ ਤੁਹਾਡੇ ਕੀ ਲੱਗਦੇ ਨੇ?
ਮੇਰੇ ਪਾਪਾ ਨੇ।
ਕੀ ਗੱਲ ਹੋਈ? ਤੁਹਾਡੇ ਪਾਪਾ ਨੂੰ ਕੀ ਦੱਸਿਆ ਗਿਆ?
ਮੈਨੂੰ ਪਤਾ ਹੀ ਨਹੀਂ, ਮੈਨੂੰ ਸਿਰਫ ਡੈਥ ਹੋਈ ਹੈ, ਮੈਨੂੰ ਇੰਨਾ ਪਤਾ ਲੱਗਾ ਕਿ ਗੋਲੀ ਮਾਰ ਗਿਆ।
ਪਤਾ ਲੱਗ ਗਿਆ ਡੈਥ ਹੋ ਗਈ ਹੈ। ਪੁਲਿਸ ਤੇ ਕਹਿ ਰਹੀ ਕਿ ਨਾ ਹਾਲੇ ਤੱਕ ਇਲਾਜ ਚੱਲ ਰਿਹਾ।
ਪਾਣੀ ਪੀ ਲਓ ਯਾਰ। ਸ਼ਾਮ ਆਈਡੀ ਬਣਾ ਆ ਹੁਣ ਕੀਤਾ ਹੀ ਛੋਟ ਛੋਟ ਛੋਟ।
ਪੂਰਾ ਪਤਾ ਉਹਨਾਂ ਨੂੰ, ਬੱਚਿਆਂ ਨੂੰ ਪਤਾ ਹੋਣਾ, ਮੈਨੂੰ ਨਾਲ ਭੁੱਲਦਾ ਧਰਮਪਾਲ ਮੇਰਾ ਵਾਸੀ।
ਹਰਜੀਤ ਸਿੰਘ ਰਾਜਾ ਸੀ, ਠੀਕ ਹੈ। ਸਾਨੂੰ ਕਹਿੰਦਾ ਮੈਂ ਜੀ ਔਜਲੇ ਦਾ, ਮੈਂ ਔਜਲੇ ਦਾ ਪੀਏ ਆ, ਠੀਕ ਹੈ। ਕਹਿੰਦਾ ਜੀ ਮੈਂ ਸਰਕਾਰੀ ਨੌਕਰੀਆਂ ਲਵਾਨਾ।
ਸਾਡੇ ਕੋਲ 2 ਲੱਖ ਦੋ ਚੈੱਕ ਲੈ ਗਿਆ, ਇੱਕ ਚੈੱਕ ਕੈਂਸਲ ਸੀ, ਠੀਕ ਹੈ ਜੀ, ਤੇ ਇੱਕ ਮੈਂ ਕੈਂਸਲ ਹੋਰ ਕਰ ਕਹਿੰਦਾ ਨਹੀਂ ਨਹੀਂ, ਤੁਸੀਂ ਪੈਸੇ ਦੇਣ ਤੋਂ ਕਹਿੰਦਾ ਮੁੱਕਰ ਜਾਓਗੇ। ਕਹਿੰਦਾ ਮੈਂ ਔਜਲੇ ਦਾ ਪੀਏ, ਮੈਂ ਔਜਲੇ ਕੋਲ ਵੀ ਪੇਸ਼ ਹੋਈ ਹਾਂ ਜੀ, ਪਰ ਔਜਲੇ ਨੇ ਵੀ ਮੇਰੀ ਕੋਈ ਗੱਲ ਨਹੀਂ ਸੁਣੀ, ਠੀਕ ਹੈ। ਮੈਂ ਕੋਰਟ 'ਚ ਜਾਂਦੀ ਰਹੀ ਹਾਂ, ਕੋਰਟ 'ਚ ਨਹੀਂ ਆਂਦਾ ਸੀ ਜੀ। ਕਹਿੰਦਾ ਜਿੱਥੇ ਮਰਜ਼ੀ ਜ਼ੋਰ ਲਾ ਲਓ, ਮੇਰੇ ਬਹੁਤ ਲਿੰਕ ਨੇ, ਕਹਿੰਦਾ ਤੁਸੀਂ ਕੁਛ ਨਹੀਂ ਕਰ ਸਕਦੇ। ਮੈਂ ਬਹੁਤ ਦਰਖਾਸਤਾਂ ਪਾਈਆਂ, ਕਿਸੇ ਪੁਲਿਸ ਵਾਲੇ ਨੇ ਕੋਈ ਗੱਲ ਨਹੀਂ ਸੁਣੀ ਜੀ ਮੇਰੀ, ਠੀਕ ਹੈ। ਉਹ ਉੱਥੇ ਕੋਰਟ ਪੁਲਿਸ ਵਾਲੇ ਕੋਲ ਜਾ ਕੇ ਕਹਿੰਦਾ ਸੀ ਮੇਰਾ ਕੋਰਟ 'ਚ ਕੇਸ ਲੱਗਾ। ਮੈਂ ਡੀਐਸਪੀ ਦੇ ਵੀ ਪੇਸ਼ ਹੋਈ ਦੋ ਵਾਰੀ ਹੈ, ਮੇਰੀ ਕਿਸੇ ਨੇ ਕੋਈ ਸੁਣੀ ਨਹੀਂ ਜੀ ਉਸ ਟਾਈਮ ਤੇ, ਸਿੱਧੀ ਜੀ ਗੱਲ ਕਵਾਂ ਹੈ। ਅੱਜ ਭਾਵੇਂ ਸਾਰੇ ਇੱਥੇ ਕਹੀ ਜਾਂਦੇ ਵੀ ਇਦਾਂ ਉਦਾਂ, ਪਰ ਉਸ ਟਾਈਮ ਤੇ ਕਿਸੇ ਨੇ ਨੀ ਸੁਣੀ।
ਨੌਕਰੀ ਤੇ ਕਿਹਨੂੰ ਲਵਾਉਣਾ ਸੀਗਾ, ਕਿੰਨੇ ਪੈਸੇ?
ਮੈਨੂੰ ਲਵਾਣਾ ਸੀ ਨੌਕਰੀ ਤੇ, 2 ਲੱਖ ਰੁਪਈਆ ਲਿਆ, ਦੋ ਚੈੱਕ, ਇੱਕ ਕੈਂਸਲ ਇੱਕ ਬਲੈਂਕ। ਕਹਿੰਦਾ ਕੱਲ ਨੂੰ ਤੁਸੀਂ ਮੁੱਕਰ ਜਾਓ, ਮੈਂ ਕਿਹਦੇ ਕੋਲ ਪੈਸੇ ਲੈਣੇ ਆ?
ਕਿੰਨੀ ਦੇਰ ਹੋ ਗਈ ਸੀ ਪੈਸੇ ਲਿਆ ਨੂੰ?
ਇਹ ਸਰ ਇਹਨੇ ਲਏ ਸੀ 2018 ਦੀ ਗੱਲ ਜੇ।
ਤੇ ਅੱਜ ਕੀ ਹੋਇਆ?
ਮੈਡਮ, ਅੱਜ ਕੀ ਹੋਇਆ? ਅੱਜ ਕੀ ਹੋਇਆ?
ਅੱਜ ਸਰ ਇਹ ਪਾਪਾ ਦੀ ਦੁਕਾਨ ਤੋਂ ਕਿੰਨੀ ਵਾਰ ਲੰਘਿਆ, ਪਾਪਾ ਕਹਿੰਦੇ ਸੁਮਨ ਘੂਰ ਕੇ ਲੰਘਦਾ। ਮੈਂ ਕਿਹਾ ਪਾਪਾ ਕੋਈ ਨਾ, ਆਪਾਂ ਕੋਰਟ 'ਚ ਗੱਲ ਚੱਲਦੀ ਉੱਥੇ ਕਰਾਂਗੇ। ਪਰ ਸਰ ਅੱਜ ਇਹ ਬੰਦਾ ਪਤਾ ਨਹੀਂ ਸੀ ਇਹ ਹਰਕਤ ਕਰੂਗਾ। ਇਹ ਮੈਂ ਪਿੱਛੇ 30 ਤਰੀਕ ਨੂੰ ਕੋਰਟ ਜਾ ਕੇ ਆਈ ਹਾਂ, ਇਹ ਬੰਦਾ ਉਦੋਂ ਵੀ ਨਹੀਂ ਕੋਰਟ ਆਇਆ।
ਅੱਜ ਕੀ ਕੀਤਾ ਇਹਨੇ?
ਸਰ ਅੱਜ ਇਹਨੇ ਮੇਰੇ ਪਾਪਾ ਦੇ ਗੋਲੀਆਂ ਚਲਾ ਗਿਆ ਸ਼ਰੇਆਮ। ਸਰ ਕਿੱਥੇ ਗਈ ਇਹ ਪੁਲਿਸ?
ਕਿੰਨੇ ਬੰਦੇ ਸੀਗੇ?
ਕੀ ਲੱਗਦਾ ਪੁਲਿਸ ਦੀ ਸਾਰੀ ਨਲਾਇਕੀ ਹੈ ਜੀ ਅੱਜ ਤੁਹਾਡੇ ਪਾਪਾ ਦੀ ਡੈਥ ਹੋਈ,
ਸਰ ਮੈਂ ਪੁਲਿਸ ਨੇ ਇੰਨੀਆਂ ਦਰਖਾਸਤਾਂ ਪਾਤੀਆਂ, ਪੁਲਿਸ ਨੇ ਬਸ ਖਾ ਕੇ ਵਿਹਲੀ ਹੋ ਗਈ, ਕਿਸੇ
ਨਾ ਕਾਰਵਾਈ ਹੋਣ ਦੇ ਕਾਰਨ?
ਜੇ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤਾਂ ਅੱਜ ਇਹ ਦਿਨ
ਨੇ ਨੀ ਬਾਂਹ ਫੜੀ।
ਅੱਜ ਪੁਲਿਸ ਨੇ ਕਾਰਵਾਈ ਕੀਤੀ
ਦੀ
ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਉਸ ਟਾਈਮ ਤੇ।
ਅੱਜ ਪੁਲਿਸ ਨੇ ਕਾਰਵਾਈ ਕੀਤੀ ਹੁੰਦੀ ਤੇ ਪਾਪਾ ਨਹੀਂ, ਅੱਜ ਕੀਤੀ ਹੁੰਦੀ ਤਾਂ
ਅੱਜ ਤੇ ਪੁਲਿਸ ਨੇ ਕਰਨੀ ਹੈ ਜੀ। ਹੈਂ, ਅੱਜ ਸਰ ਮੇਰੇ ਨਾਲ ਉਹਦੇ ਘਰ ਗਏ ਆ, ਉਹ ਹਰਜੀਤ ਸਿੰਘ ਰਾਜਾ ਕਹਿੰਦਾ ਮੈਂ ਔਜਲੇ ਦਾ ਪੀਏ ਆ, ਕਹਿੰਦਾ ਮੈਂ ਔਜਲੇ ਦਾ ਪੀਏ ਆ,
ਆ ਗੱਲ ਸੁਣ ਪਾਉ,
ਸੁਮਨ ਬੇਟਾ, ਕਿੰਨੇ ਬੰਦੇ ਆਏ ਸੀ?
ਜਾਓ ਔਜਲੇ ਕੋ ਪੇ।
ਕਿੰਨੇ ਬੰਦੇ ਆਏ ਸੀ?
ਸਰ ਇਹ ਕੁਛ ਨਹੀਂ ਪਤਾ ਮੈਨੂੰ, ਕੁਛ ਨਹੀਂ ਪਤਾ।
ਕੋਈ ਸੀਸੀਟੀਵੀ ਸਾਹਮਣੇ ਆਈ ਪੁੱਤ?
ਵੇਟ ਕਰ ਲਓ, ਵੇਟ ਕਰ ਲਓ।
ਮੈਂ ਸ਼ਿਵਰਾਜ।
ਕਿੱਥੋਂ ਦੇ ਰਹਿਣ ਵਾਲੇ ਹੋ?
ਅੰਦਰ ਚੌਕੀਦਾਰੀ ਕਰਦਾ ਸਕੂਲ 'ਚ।
ਹਾਂਜੀ।
ਅੰਦਰ ਹੀ ਰਹੀਦਾ ਸਕੂਲ ਦੇ ਅੰਦਰ।
ਤੇ ਕਿਹੜੀ ਜਗ੍ਹਾ ਤੇ ਵਾਰਦਾਤ ਹੋਈ ਹੈ?
ਐਸੇ ਹੋਈ ਹਿਮਾਲੇ ਸਕੂਲ ਦੇ ਬਾਹਰ ਹੋਈ, ਹਿਮਾਲੇ ਚੌਂਕ ਤੇ।
ਹੈਂ? ਹਾਂ, ਤੇ ਕਾਹਦੀ ਰੇਹੜੀ ਲਗਾਉਂਦਾ ਨੌਜਵਾਨ?
ਇਹ ਆਂਡੇ ਦੀ ਰੇਹੜੀ ਲਾਉਂਦਾ ਹੈ।
ਤਾਂ ਹੋਇਆ ਕੀ ਇਹਦੇ ਨਾਲ?
ਹੋਇਆ ਕੁਛ ਨਹੀਂ, ਸ਼ਾਮੀ ਨੇ ਰੇਹੜੀ ਲਾਈ ਬਸ ਤੇ ਬਾਹਰੋਂ ਆਏ ਸੀ ਮੋਟਰਸਾਈਕਲ ਤੇ ਤਿੰਨ ਮੁੰਡੇ ਤੇ ਫਾਇਰਿੰਗ ਕੀਤੀ ਬਸ।
ਹੂੰ। ਹੂੰ। ਹੂੰ।
ਦੋ ਤਿੰਨ ਫਾਇਰਿੰਗ ਕੀਤੀ ਤੇ ਚੱਲ ਭੱਜ ਗਏ।
ਹੂੰ। ਤਾਂ ਕਿੰਨੀਆਂ ਗੋਲੀਆਂ ਲੱਗੀਆਂ ਉਹਦੇ?
ਤਿੰਨ ਸੁਣਨ ਚ ਆਇਆ ਕਿ ਤਿੰਨ ਵੱਜੀਆਂ।
ਤੇ ਕੀ ਨਾਂ ਸੀ ਇਹਦਾ?
ਜਸਪਾਲ ਸਿੰਘ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਭੱਦਰਕਾਲੀ।
ਇਹ ਕੋਲ ਦਾ ਹੀ ਰਹਿਣ ਵਾਲਾ ਸੀ?
ਹਾਂਜੀ ਹਾਂਜੀ, ਕੋਲ ਤੇ।
ਤਾਂ ਪਤਾ ਲੱਗਾ ਕੌਣ ਨੌਜਵਾਨ ਨੇ?
ਨਹੀਂ, ਉਹਦਾ ਨਹੀਂ ਹਲੇ ਪਤਾ ਲੱਗਾ, ਇਨਕੁਆਰੀ ਚੱਲਣ ਦੀ ਹੈ।
ਹੂੰ। ਤੇ ਕੀ ਮੰਗ ਆ ਤੁਹਾਡੀ, ਕਿਉਂਕਿ ਇਸ ਤਰ੍ਹਾਂ ਗੋਲੀਆਂ ਚਲਾ ਕੇ ਜਿਹੜੇ ਫਰਾਰ ਹੋ ਗਏ ਨੇ?
ਨਹੀਂ, ਮੰਗ ਤਾਂ ਇਹੀ ਆ ਕਿ ਹੁਣ ਆਮ ਬੰਦਾ ਰੇਹੜੀ ਉਹਨੇ ਲਾਈ ਵਿਚਾਰੇ ਨੇ, ਫਾਇਰਿੰਗ ਕਰਕੇ ਚੱਲ ਗਏ। ਇਹੀ ਮੰਗ ਹੈ ਕਿ ਕਾਰਵਾਈ ਕੀਤੀ ਜਾਵੇ, ਜਦ ਤੋਂ ਜਦ ਫੜਿਆ ਜਾਵੇ ਜਿਹਨੇ ਵੀ ਫਾਇਰਿੰਗ ਕੀਤੀ ਹੈ, ਕਿਉਂ ਕੀਤੀ ਹੈ। ਬੰਦਾ ਬਹੁਤ ਵਧੀਆ ਸੀ ਕਿ ਇਹਨਾਂ ਲੜਾਈ ਝਗੜਾ ਹੈਗਾ ਨਹੀਂ ਸੀ। 30 35 ਸਾਲ ਹੋ ਗਏ ਰੇਹੜੀ ਲਾਉਂਦੇ ਨੂੰ ਉੱਥੇ ਸਕੂਲ ਦੇ ਬਾਹਰ, ਅੱਜ ਤੱਕ ਕਦੇ ਇਹ ਹੋਇਆ ਨਹੀਂ।
ਹੂੰ।
ਫੈਮਿਲੀ ਦੇ ਕੌਣ ਕੌਣ ਆ ਉਹਦੀ?
ਇਹਨਾਂ ਦੇ ਫੈਮਿਲੀ 'ਚ ਦੋ ਬੇਟੀਆਂ ਨੇ, ਇੱਕ ਬੇਟਾ ਨੇ।
ਤਾਂ ਉਹਨਾਂ ਨੂੰ ਪਤਾ ਲੱਗ ਗਿਆ?
ਹਾਂਜੀ, ਉਹ ਗਏ ਹੁਣ ਸਿਵਲ ਹਸਪਤਾਲ ਗਏ ਨੇ, ਵੇਖੋ।
ਠੀਕ।
ਇਹ ਰੇੜੀ ਲਾਉਂਦੇ ਸੀਗੇ ਯਸ਼ ਹੋਣੀ ਜੇ 55 ਕੁ ਸਾਲ ਇਹਨਾਂ ਦੀ ਉਮਰ ਆ ਤੇ ਅੱਜ ਇਹਨਾਂ ਨੂੰ ਕੋਈ ਗੋਲੀਆਂ ਮਾਰ ਗਿਆ ਅਨਨੋਨ ਆਦਮੀ, ਪਰ ਸਾਨੂੰ ਕੁਝ ਪਤਾ ਲੱਗ ਰਿਹਾ, ਕੋਈ ਕਲੂ ਮਿਲ ਰਿਹਾ ਉਹਨਾਂ ਦੀ ਬੇਟੀ ਕੋਲੋਂ ਤੇ ਅਸੀਂ ਉਹਨਾਂ ਤੇ ਵੀ ਰੇਡ ਕਰ ਰਹੇ ਹਾਂ ਔਰ ਲੜਕੀ ਆਉਂਦੀ ਹੈ, ਬਾਕੀ ਸਾਰਾ ਕੁਝ ਪਤਾ ਲੱਗ
ਥਾਣਾ ਕਿੰਨੀ ਕੁ ਦੂਰ ਸੀ ਮੈਡਮ ਜੀ? ਥਾਣਾ ਕਿੰਨੀ ਕੁ ਦੂਰ ਹੈ? ਖੜ ਜਾ ਯਾਰ। ਮੈਡਮ, ਕਿੰਨੀਆਂ ਗੋਲੀਆਂ ਲੱਗੀਆਂ ਜੀ?
ਗੋਲੀਆਂ ਲੱਗੀਆਂ ਉਹਨਾਂ ਨੂੰ, ਦੋ ਗੋਲੀਆਂ ਲੱਗੀਆਂ ਆ, ਬਟ ਬਾਕੀ ਅਸੀਂ ਜਦੋਂ ਆਬਜ਼ਰਵੇਸ਼ਨ ਹੋਏਗੀ ਉਹਦੀ ਬੋਡੀ ਦੀ, ਉਸ ਤੋਂ ਬਾਅਦ ਨਹੀਂ, ਅਜੇ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਕੈਮਰੇ ਖੰਗਾਲ ਰਹੇ ਆ।
ਪਤਾ ਲੱਗਾ ਕਿੰਨੇ ਬੰਦੇ ਸੀ ਉਹ?
ਮੈਡਮ, ਥਾਣਾ ਕਿੰਨੀ ਕੁ ਦੂਰ ਸੀ?
ਕਾਰਨ ਕੀ
ਥਾਣੇ ਦੀ ਦੇਖੋ ਕਾਰਨ ਉਹ ਜਦੋਂ ਉਹ ਲੜਕੀ ਆਏਗੀ, ਸਾਰੀ ਤਫਤੀਸ਼ ਚੱਲੇਗੀ, ਤਫਤੀਸ਼ ਵਿੱਚ ਪਤਾ ਲੱਗੇਗਾ।
ਮੈਡਮ, ਪੁਰਾਣੀ ਰੰਜਿਸ਼ ਤੇ ਨਹੀਂ ਸੀਗੀ?
ਇਸ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕਿਉਂਕਿ ਕੋਈ 100 150 ਮੀਟਰ ਤੇ।
ਮੈਡਮ, ਉੱਥੇ ਲੋਕ ਕਹਿ ਰਹੇ ਕਿ ਨਾਮ ਲਾਈਟਾਂ ਨਹੀਂ ਬੰਦ ਪਈਆਂ ਸਾਰੀਆਂ, ਉੱਥੇ ਸਾਡੇ ਕੋਲ ਬਿਆਨ ਆ ਗਏ, ਉੱਥੇ ਕੀ ਵੇਖਦੇ ਤੁਸੀਂ?
ਦੇਖੋ, ਜੇ ਲਾਈਟਾਂ ਬੰਦ ਪਈਆਂ ਤੇ ਬਹੁਤ ਮਾੜੀ ਗੱਲ ਹੈ। ਇਹ ਸਾਡਾ ਨਹੀਂ, ਇਹ ਕਾਰਪੋਰੇਸ਼ਨ ਦਾ ਹਿੱਸਾ ਹੈ ਲਾਈਟਾਂ ਚਲਾਉਣਾ। ਪੁਲਿਸ ਦਾ ਕੰਮ ਇਹਨੂੰ ਇਨਵੈਸਟੀਗੇਸ਼ਨ ਕਰਨਾ।
ਮੈਡਮ, ਲੱਗਦਾ ਨਹੀਂ ਕਿ ਨਾਮ ਥਾਣੇ ਦੇ
ਹਾਂਜੀ, ਕੈਮਰੇ, ਥਾਣੇ ਦੇ ਕੈਮਰੇ ਵੀ ਚੱਲਦੇ ਪਏ ਆ, ਦੂਸਰੇ ਕੈਮਰੇ ਵੀ ਖੰਗਾਲ ਰਹੇ ਨੇ।
ਥਾਣੇ ਦੇ ਕੋਲ ਹੀ ਇਹੋ ਜਿਹੀ ਘਟਨਾ ਹੋ ਜਾਵੇ, ਥਾਣੇ ਦੇ ਕੋਲ ਇਹੋ ਜਿਹੀ ਘਟਨਾ ਹੋ ਜਾਵੇ, ਗੋਲੀ ਚਲਾ ਕੇ ਚੱਲ ਜਾਣ, ਦਿਨ ਦਿਹਾੜੇ ਦਾ ਟਾਈਮ ਹੈ ਕੋਈ 6:30 ਦੀ ਗੱਲ ਹੈ।
ਦੇਖੋ, ਇੰਨਾ ਕਰਾਊਡ ਆ, ਇੰਨਾ ਕਰਾਊਡ ਆ, ਇੰਨੇ ਕਰਾਊਡ ਦੇ ਵਿੱਚ ਹੋ ਗਿਆ, ਲੱਗਦਾ ਹੈ ਸਾਨੂੰ ਵੀ ਬਹੁਤ ਮਾੜੀ ਗੱਲ ਆ, ਬਟ ਕ੍ਰਿਮੀਨਲ ਲੋਕ ਆ, ਕ੍ਰਿਮੀਨਲ ਲੋਕ ਤੇ ਫਿਰ
ਕੋਈ ਲੋਕ ਵੀ ਨਹੀਂ ਦੱਸਣ ਨੂੰ ਤਿਆਰ ਜਿਹੜੇ ਉੱਥੇ ਰੇੜੀਆਂ ਲਾਉਂਦੇ ਨੇ।
ਨਹੀਂ, ਲਾ ਐਂਡ ਆਰਡਰ ਕਿਉਂ ਫੇਲ ਹੋ ਗਿਆ?
ਥਾਣੇ ਤੋਂ ਕੁਛ ਮੈਚ ਦੂਰੀ ਤੇ ਜਿਹੜਾ ਗੋਲੀ
ਇਹਦੇ ਨਾਲ ਇਸ ਤਰ੍ਹਾਂ ਦੀ ਗੱਲ ਨਹੀਂ ਹੁੰਦੀ ਵੀ ਜੇ ਥਾਣੇ ਦੇ ਲਾਗੇ ਗੋਲੀ ਚੱਲ ਗਈ ਤੇ ਲਾ ਐਂਡ ਆਰਡਰ ਫੇਲ ਹੋ ਗਿਆ। ਲਾ ਐਂਡ ਆਰਡਰ, ਹਾਂਜੀ ਸਰ।
ਪੁਲਿਸ ਵੱਲੋਂ ਕੀ ਕਾਰਵਾਈ ਹੁਣ ਕੀਤੀ?
ਦੇਖੋ ਜੀ, ਅਸੀਂ ਉਹਨਾਂ ਦੇ ਕੇਸ ਰਜਿਸਟਰ ਕਰਕੇ ਅਸੀਂ ਕਾਰਵਾਈ ਕਰ ਰਹੇ ਹਾਂ ਕਿ ਅਸੀਂ ਜਿਹੜੇ ਸਹੀ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਬਿਲਕੁਲ ਖੰਗਾਲ ਰਹੇ ਆ ਜੀ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ, ਸਾਡੀਆਂ ਟੀਮਾਂ ਲੱਗ ਗਈਆਂ ਹੋਈਆਂ।
ਸੀਸੀਟੀਵੀ ਖੋਲੀ ਕਿੰਨੇ ਕਿੰਨੇ
ਪਤਾ ਲੱਗਾ ਸੀ ਦੋ ਤੋਂ ਤਿੰਨ ਫਾਇਰ ਹੋਏ ਆ।
ਮੁੰਡੇ ਨੂੰ।